ਕਿੰਨੇ ਮਾਡਲ ਹੈ ਜੀ ਇਹ?
ਇਹ ਸਤਾਰਾਂ ਮਾਡਲ ਹੈ ਬਾਈ।
ਸਤਾਰਾਂ ਮਾਡਲ ਆ।
ਬਠਿੰਡਾ ਨੰਬਰ ਹੈ।
ਬਠਿੰਡਾ ਨੰਬਰ ਹੈ ਜੀ।
ਹਾਂਜੀ।
ਤੇ ਰੰਗ ਪੇਂਟ ਦੀ ਜੇ ਗੱਲ ਸਵਰਾਜ ਅੱਠ ਸੌ ਪਚਵੰਜਾ single star single pump.
ਸਾਰਾ ਓਰੀਜਨਲ ਆ ਬਾਈ। Patiala number ਹੈ ਇਹ।
Patiala number ਆ। ਸੋਨਾਲੀਕਾ D I ਪੈਂਤੀ ਦਾ। ਇਹ ਟਰੈਕਟਰ ਦਾ ਤੇਲ ਖਰਚਾ ਬਹੁਤ ਘੱਟ ਆ।
ਇਹ ਚਾਰ ਮਾਡਲ ਆ ਬਾਈ।
ਚਾਰ ਮਾਡਲ ਆ।
ਹਾਂ।
ਚਾਰ ਮਾਡਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ। ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ, ਜੋ ਕਿ ਹਰ ਬੁੱਧਵਾਰ ਨੂੰ ਹੁੰਦੀ ਆ। ਇੰਦਰ ਮਿੰਦਰ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆਪਣੇ ਕੋਲੇ ਜੀ?
ਬਾਈ, ਆਪਣੇ ਕੋਲ ਹੈਗੇ ਆ ਪੰਜ ਛੇ ਟਰੈਕਟਰ ਹੈ।
ਪੰਜ ਛੇ ਟਰੈਕਟਰ ਹੈਗੇ ਆ। ਤੇ ਜਿਹੜੇ ਟਰੈਕਟਰ ਦਿਖਾਵਾਂਗੇ ਜੀ, ਉਹਨਾਂ ਤੇ ਲੋਨ ਵਗੈਰਾ ਹੋ ਜਾਂਦਾ ਜੀ?
ਲੋਨ ਵਗੈਰਾ ਜੀ ਹੈਗੇ ਇੱਕ ਦੋ ਤਾਂ ਉਹਨਾਂ ਤੇ ਹੋ ਜਾਊਗਾ।
ਠੀਕ ਆ ਜੀ। ਜ਼ਿਆਦਾਤਰ ਟਰੈਕਟਰ ਆਪਣੇ ਛੋਟੇ ਕਿਸਾਨਾਂ ਵਾਲੇ ਹੁੰਦੇ ਨਾ ਬਈ?
ਹਾਂ ਹਾਂ ਛੋਟੇ ਟਰੈਕਟਰ।
ਛੋਟੇ ਟਰੈਕਟਰ ਹੁੰਦੇ ਆ। ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦਿਖਾਉਣੇ ਸਭ ਤੋਂ ਪਹਿਲਾਂ ਆਸਾ ਟਰੈਕਟਰ ਜੀ। ਕਿੰਨੇ ਮਾਡਲ ਹੈ ਜੀ ਇਹ?
ਇਹ ਸਤਾਰਾਂ ਮਾਡਲ ਹੈ ਬਾਈ।
ਸਤਾਰਾਂ ਮਾਡਲ ਆ।
ਬਠਿੰਡਾ ਨੰਬਰ ਹੈ।
ਬਠਿੰਡਾ ਨੰਬਰ ਹੈ ਜੀ।
ਹਾਂਜੀ।
ਤੇ ਰੰਗ ਪੇਂਟ ਦੀ ਜੇ ਗੱਲ ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਆ ਜੀ।
ਸਾਰਾ ਓਰੀਜਨਲ ਆ ਬਾਈ ਜੀ ਜਮਾ।
B K T ਵੀ ਨਹੀਂ ਟਿਆ ਇਹਦੇ ਮਾਰਕਾ ਹੈਗਾ।
ਮਗਰਲੇ ਪੈਂਤੀ ਕੁ ਪੈਸੇ ਆ।
ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਹੈ ਜੀ ਪੈਂਤੀ ਕੁ ਪੈਸੇ ਦੇ ਲਗਭਗ। ਰੰਗ ਪੇਂਟ ਦਾ ਓਰੀਜਨਲ ਆ। ਪੀਬੀ ਤਿੰਨ ਬਠਿੰਡਾ ਨੰਬਰ ਆ। ਠੀਕ ਹੈ ਜੀ। ਤੇ ਮਗਰਾੜ ਮਰੂੜ ਵੀ ਓਰੀਜਨਲ ਆ ਬਾਈ?
ਸਾਰਾ ਓਰੀਜਨਲ ਆ ਬਾਈ, ਕਿਤੇ ਬੁਰਸ਼ ਨਹੀਂ ਲੱਗਿਆ ਟਰੈਕਟਰ ਦੇ।
ਠੀਕ ਹੈ ਜੀ। ਜਿੰਨਾ ਕਾ ਹੈਗਾ ਓਰੀਜਨਲ ਆ। ਚਾਰੇ ਇੰਡੀਕੇਟਰ ਲੱਗੇ ਹੋਏ ਆ। ਤੇ ਮਾਡਲ ਕਿੰਨੇ ਹੈ ਜੀ ਇਹ?
ਇਹ ਸਤਾਰਾਂ ਮਾਡਲ ਹੈ ਜੀ, ਬਠਿੰਡਾ ਨੰਬਰ ਹੈ।
ਬਠਿੰਡਾ ਨੰਬਰ ਆ। ਤੇ ਜੀ ਡਿਮਾਂਡ ਦੀ ਗੱਲਬਾਤ ਕਰੀਏ, ਕੀ ਡਿਮਾਂਡ ਹੈ ਇਹਦੀ?
ਮੰਗਦੇ ਤਾਂ ਬਾਈ ਦੋ ਲੱਖ ਚਾਲੀ ਹਜ਼ਾਰ ਇਹਦਾ।
ਹਾਂਜੀ।
ਹਾਂਜੀ, ਮੌਕੇ ਤੇ ਪਰ ਆਪਾਂ ਟਰੈਕਟਰ ਦੇ ਦਿਆਂਗੇ ਇਹ ਦੋ ਲੱਖ ਦਸ ਹਜ਼ਾਰ ਰੁਪਏ ਦਾ।
ਦੋ ਲੱਖ ਦਸ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ ਬਈ ਇਸ ਤਰ੍ਹਾਂ।
ਹਾਂਜੀ।
ਜੀ ਦੋਸਤੋ, ਤੁਹਾਨੂੰ ਦਿਖਾਉਣੇ ਆ ਆਪਾਂ ਸਵਰਾਜ ਅੱਠ ਸੌ ਪਚਵੰਜਾ single star single pump.
Patiala number ਹੈ ਇਹ।
Patiala number ਆ।
ਨਵੇਂ ਟਾਇਰ ਆ।
ਫਰੰਟ ਵਾਲੇ ਟਾਇਰ ਤਾਂ ਬਿਲਕੁਲ ਨਵੇਂ ਆ ਜੀ B K T ਦੇ। ਬਾਈਕ ਵਾਲੇ ਅੱਸੀ ਕੁ ਪੈਸੇ ਤੇਰਾਂ ਦੇ ਬਾਈਕ ਵਾਲੇ, B K T ਦਾ ਚੌਕੜਾ।
ਮਗਰਲੇ ਅੱਸੀ ਕੁ ਪੈਸੇ ਆ।
ਇਹ ਰੰਗ ਪੇਂਟ ਦੀ ਗੱਲਬਾਤ ਕਰੀਏ ਜੀ?
ਓਰੀਜਨਲ ਹੀ ਆ ਬਾਈ ਜਿੰਨਾ ਹੈਗਾ।
ਪੂਰਾ ਓਰੀਜਨਲ ਆ ਰੰਗ ਪੇਂਟ। ਸ਼ੌਂਕ ਨੂੰ ਟੇਪ ਟੂਬ ਵੀ ਲਵਾਈ ਆ ਫਰੰਟ ਸਾਈਡ ਤੇ, ਦੇਖ ਸਕਦੇ ਹੋ। ਇੰਜਨ ਗੇਅਰ ਜੀ?
ਬਿਲਕੁਲ ਓਕੇ ਆ ਬਾਈ ਇੰਜਨ ਗੇਅਰ ਦਾ ਟਰੈਕਟਰ।
ਤੇ ਮਗਰਾੜ ਮਰੂੜ ਵੀ ਓਰੀਜਨਲ ਹੀ ਹੈ ਜੀ?
ਮਗਰਾੜ ਓਰੀਜਨਲ ਆ, ਮਾੜੇ ਮੋਟੇ ਪਿੱਛੇ ਪੀਸ ਜੇ ਲੱਗਦੇ ਆ ਮਾੜੇ ਮੋਟੇ ਹੂੰ।
ਠੀਕ ਆ ਜੀ। ਹਾਂ ਵੀ ਜਿੰਨਾ ਵੀ ਰੱਖਿਆ ਹੋਇਆ ਓਰੀਜਨਲ ਰੱਖਿਆ ਹੋਇਆ।
ਹੂੰ।
ਠੀਕ ਆ। ਮਾਡਲ ਕਿੰਨੇ ਹੈ ਜੀ ਇਹ?
ਇਹ ਦੋ ਹਜ਼ਾਰ ਮਾਡਲ ਆ ਪੂਰਾ।
ਪੂਰਾ ਦੋ ਹਜ਼ਾਰ ਮਾਡਲ ਆ। ਤੇ ਜੇ ਡਿਮਾਂਡ ਦੀ ਗੱਲਬਾਤ ਕਰੀਏ ਜੀ?
ਦੋ ਲੱਖ ਚਾਲੀ ਹਜ਼ਾਰ ਰੁਪਇਆ ਮੰਗਦੇ ਆ ਬਾਈ।
ਦੋ ਲੱਖ ਚਾਲੀ ਹਜ਼ਾਰ ਦਾ ਡਿਮਾਂਡ ਆ ਜੀ। ਇਹ ਚੋਂ ਵੀ ਹੋ ਜੂ ਡਿਸਕਾਊਂਟ ਜੀ?
ਹਾਂ, ਇਹ ਚੋਂ ਵੀ ਹੋ ਜਾਊਗਾ ਬਾਈ, ਦਸ ਹਜ਼ਾਰ ਰੁਪਇਆ ਮੌਕੇ ਤੇ ਹੋ ਜਾਊਗਾ।
ਠੀਕ ਆ ਜੀ। ਬਾਕੀ ਜਾਇਜ਼ ਜਿਹਾ ਰੇਟ ਹੀ ਲਿਖਿਆ ਹੈ ਨਾ ਬਈ?
ਹਾਂਜੀ ਹਾਂਜੀ ਬਸ ਜਾਇਜ਼।
ਠੀਕ ਆ ਜੀ। ਅੱਗੇ ਜੀ?
ਅੱਗੇ ਸੋਨਾਲੀਕਾ ਜੀ।
ਅੱਗੇ ਆ ਗਿਆ ਜੀ ਸੋਨਾਲੀਕਾ D I ਪੈਂਤੀ ਦਾ। ਇਹ ਟਰੈਕਟਰ ਦਾ ਤੇਲ ਖਰਚਾ ਬਹੁਤ ਘੱਟ ਆ, ਜੇ ਕਿਸੇ ਵੀਰ ਨੇ ਕਿਰਾਏ ਕਰੂਏ ਤੇ ਲਾਉਣ ਨੂੰ ਲੈਣਾ ਹੋਵੇ। ਠੀਕ ਆ ਜੀ। ਕਿੰਨੇ ਮਾਡਲ ਆ?
ਇਹ ਚਾਰ ਮਾਡਲ ਆ ਬਾਈ।
ਚਾਰ ਮਾਡਲ ਆ?
ਹਾਂ।
ਚਾਰ ਮਾਡਲ ਆ। ਤੇ ਟਾਇਰਾਂ ਦੀ ਜੇ ਗੱਲਬਾਤ ਕਰੀਏ?
ਟਾਇਰ ਬਾਈ ਮੂਹਰਲੇ ਵੀ ਵਧੀਆ ਹੈਗੇ, ਅੱਸੀ ਪੈਸੇ ਟਾਇਰ ਹੈਗੇ, ਮਗਰਲੇ ਨਵੇਂ ਆ ਪਰ ਦੇਸੀ ਆ।
ਬਾਈ ਠੀਕ ਆ ਜੀ। ਬਾਈ ਨੇ ਪਹਿਲਾਂ ਦੱਸਤਾ ਦੇਸੀ ਆ, ਟਾਇਰ ਜ਼ਰੂਰ ਨਵੇਂ ਆ।
ਹੂੰ ਹਾਂ, ਟਰੈਕਟਰ ਸਾਰਾ
ਜੇ ਇਹਦੇ ਉੱਪਰ ਉਹ ਕਰੀਏ ਗੱਲਬਾਤ, ਇੰਜਨ ਗੇਅਰ ਦੀ?
ਚੰਗਾ ਬਾਈ ਟਰੈਕਟਰ ਸਾਰਾ ਇੰਜਨ ਗੇਅਰ ਦਾ ਓਕੇ ਆ ਜਮਾ।
ਰੰਗ ਪੇਂਟ ਜੀ?
ਓਰੀਜਨਲ ਆ ਬਾਈ।
ਰੀਜਨਲ ਰੰਗ ਪੇਂਟ।
ਹੂੰ ਦੋ ਹਜ਼ਾਰ ਚਾਰ।
ਮਾਡਲ ਕਿੰਨੇ ਜੀ? ਚਾਰ ਮਾਡਲ ਆ। ਕੀ ਡਿਮਾਂਡ ਕਰਦੇ ਦੀ?
ਮੰਗਦੇ ਤਾਂ ਬਾਈ ਇੱਕ ਲੱਖ ਤੇ ਪਚਾਸੀ ਹਜ਼ਾਰ ਆ, ਪਰ ਮੌਕੇ ਤੇ ਟਰੈਕਟਰ ਦੇ ਦਾਂਗੇ ਆਪਾਂ ਇਹ ਪੰਦਰਾਂ ਹਜ਼ਾਰ ਰੁਪਏ ਘੱਟ ਦੇ ਦਾਂਗੇ।
ਠੀਕ ਹੈ, ਪੰਦਰਾਂ ਹਜ਼ਾਰ ਡਿਸਕਾਊਂਟ ਹੋ ਜੂ। ਅੱਗੇ ਜੀ?
ਅੱਗੇ ਉਹ ਦਸ ਮਾਡਲ ਆ ਜੀ।
ਅੱਗੇ ਤੁਹਾਨੂੰ ਦਿਖਾਉਣਾ ਹੈ ਜੀ ਸਵਰਾਜ ਅੱਠ ਸੌ ਪਚਵੰਜਾ। ਕਿੰਨੇ ਮਾਡਲ ਹੈ ਜੀ ਇਹ?
ਦਸ ਮਾਡਲ।
ਦਸ ਮਾਡਲ, ਚਾਰ ਸਟਾਰ, ਰਿਵਰਸ ਪੀਟੀਓ।
ਹਾਂਜੀ।
ਠੀਕ ਹੈ ਜੀ। ਕਿਰਲੋਸਕਰ ਦਾ ਇੰਜਣ ਆ।
ਕਿਰਲੋਸਕਰ ਇੰਜਨ।
ਜਿਹਦੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਬਾਈ ਮੂਰਲੇ ਵੀ ਨਵੇਂ ਆ ਤੇ ਮਗਰਲੇ ਚਾਲੀ ਕੁ ਪੈਸੇ ਆ, ਪੰਤਾਲੀ।
ਠੀਕ ਹੈ ਜੀ। ਸੈਂਟਰ ਗੇਅਰ ਚ ਤੇ ਇੰਜਨ ਗੇਅਰ ਦੀ?
ਸਹੀ ਆ ਬਾਈ ਇੰਜਨ ਗੇਅਰ ਦਾ ਜਮਾ।
ਤੇ ਮਗਰਾੜਾ ਮਰੂੜਾਂ ਦੀ ਜੀ ਗੱਲਬਾਤ ਕਰੀਏ?
ਓਕੇ ਆ ਬਾਈ, ਮਰਾਣਾ ਦਾ ਮਾੜੇ ਮੋਟੇ ਪੇਂਟ ਤਾਂ ਹੋਏ ਆ, ਊਂ ਚੰਗੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਾਡਲ ਕਿੰਨੇ ਦੱਸਿਆ ਜੀ?
ਇਹ ਮਾਡਲ ਦਸ ਹੈਗਾ, ਦੋ ਹਜ਼ਾਰ ਦਸ।
ਦਸ ਮਾਡਲ ਆ। ਕੀ ਡਿਮਾਂਡ ਕਰਦੇ ਦੀ ਜੀ?
ਤਿੰਨ ਲੱਖ ਤੀਹ ਉਨੱਤੀ ਕੁ ਹਜ਼ਾਰ ਰੁਪਇਆ ਮੰਗਦੇ ਆ ਬਾਈ ਇਹਦਾ, ਮੌਕੇ ਤੇ ਟਰੈਕਟਰ ਦੇ ਦਾਂਗੇ ਯਾਰ ਤਿੰਨ ਲੱਖ ਬਾਰਾਂ ਤੇਰਾਂ ਹਜ਼ਾਰ ਦਾ।
ਹਾਂਜੀ, ਤਿੰਨ ਲੱਖ ਬਾਰਾਂ ਤੇਰਾਂ ਹਜ਼ਾਰ ਦਾ।
ਹੂੰ
ਠੀਕ ਹੈ ਜੀ। ਅੱਗੇ ਜੀ?
ਅੱਗੇ ਟਰਾਲੀਆਂ ਦੇਖ ਲਾ।
ਅੱਗੇ ਟਰਾਲੀਆਂ ਵੀ ਦਿਖਾ ਦਿੰਦੇ ਆ, ਬਾਈਆਂ ਕੋਲੇ ਟਰਾਲੀਆਂ ਵੀ ਹੁੰਦੀਆਂ ਹੈ। ਟਰਾਲੀਆਂ ਦਾ ਵੀ ਆਪਦੀ ਕੰਮ ਆ ਜੀ ਆਪਣਾ?
ਹਾਂ ਬਾਈ, ਆਪਣੇ ਕੋਲ ਹੀ ਆਉਂਦੇ ਆ ਮੁੰਡੇ।
ਠੀਕ ਆ ਜੀ।
ਹਾਂ ਹਾਂ, ਮੰਡੀ 'ਚ ਆਪਣੇ ਕੋਲ ਹੀ ਹੁੰਦੇ।
ਤੇ ਸਭ ਤੋਂ ਪਹਿਲਾਂ ਤਾਂ ਗੱਲਬਾਤ ਕਰਦੇ ਆ, ਕਿੰਨਾ ਕੁ ਵੇਟ ਰਹੂ ਜੀ ਟਰਾਲੀ ਦਾ?
ਵੇਟ ਬਾਈ ਇਹਦਾ ਹੈਗਾ ਗਾ ਸਾਢੇ ਤੇਰਾਂ ਤੋਂ ਲੈ ਕੇ ਪੰਦਰਾਂ ਕੁਇੰਟਲ ਦੇ ਵਿੱਚ ਵਿੱਚ ਹੁੰਦਾ, ਸਾਢੇ ਚੌਦਾਂ ਤੱਕ ਬਸ, ਚੌਦਾਂ, ਸਵਾ ਚੌਦਾਂ, ਸਾਢੇ ਤੇਰਾਂ ਬਸ ਇੱਥੇ।
ਠੀਕ ਆ ਜੀ। ਬਾਕੀ ਕਿੰਨੇ ਮਰਜ਼ੀ ਬਣਵਾ ਸਕਦਾ,
ਤੋਲ ਕੇ ਬਾਈ ਕੋਈ ਨਹੀਂ ਬਣਾਈ ਹੁੰਦੀ ਇਹ, ਵੈਸੇ ਜਿਵੇਂ ਬਜਟ ਵੇਟ ਹੁੰਦਾ।
ਆਈਡੀਆ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਕਿੰਨ- ਕਿੰਨੇ ਚ ਹੈ ਜੀ ਇਹ ਸਾਈਜ਼?
ਇਹ ਹੈਗਾ ਗਿਆਰਾਂ ਛੇ ਸਵਾ ਦੋ।
ਹਾਂਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਤੇ ਡਾਲੇ ਸਾਈਡ ਤੇ ਖੋਲਦੇ ਆ।
ਸਾਈਡ ਤੇ ਡਾਲੇ ਖੋਲਦੇ ਆ।
ਠੀਕ ਆ ਜੀ। ਤੇ ਜੇ ਚਾਦਰ ਦੀ ਗੱਲਬਾਤ ਕਰੀਏ ਟਾਟਾ ਦੀ?
ਚਾਦਰ ਇਹਦੇ ਦਸ ਬਾਰਾਂ ਦੀ ਚਾਦਰ ਲੱਗੀ ਹੋਈ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ ਤਿੰਨ ਪਾਸੇ ਬੈੱਡ ਲੱਗਿਆ। ਠੀਕ ਆ ਜੀ, ਤਿੰਨ ਪਾਸੇ ਬੈੱਡ ਆ। ਤੇ ਪੰਪ ਦੀ ਜੇ ਗਾਰੰਟੀ ਵਾਰੰਟੀ ਦੀ ਗੱਲ ਕਰੀਏ?
ਹੂੰ ਛੇ ਮਹੀਨਿਆਂ ਦੀ ਗਾਰੰਟੀ ਆ ਬਾਈ।
ਪੰਪ ਦੀ ਜੀ?
ਹਾਂਜੀ ਹਾਂਜੀ।
ਤੇ ਜੇ ਹਿੱਸੇ ਦੀ ਗੱਲਬਾਤ ਕਰੀਏ ਜੀ?
ਹਿੱਸਾ ਵੀ ਨਵਾਂ ਹੀ ਆ ਬਾਈ, ਚਾਰ ਇੰਚੀ।
ਕੜਿਆਂ ਵਾਲੇ?
ਹਾਂਜੀ, ਕੜਿਆਂ ਵਾਲੇ ਰਿਮ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਟਾਇਰ ਜੀ?
ਟਾਇਰ ਬਸ ਠੀਕ ਜੀ ਹੁੰਦੇ ਆ।
ਠੀਕ ਆ ਜੀ। ਅੱਗੇ ਆ ਗਈ ਜੀ, ਇਹਦਾ ਕੀ ਸਾਈਜ਼ ਹੈ ਜੀ?
ਇਹ ਟਰਾਲਾ ਜੀ।
ਟਰਾਲਾ, ਇਹਦਾ ਕੀ ਸਾਈਜ਼ ਹੈ ਟਰਾਲੇ ਦਾ?
ਇਹ ਜਿਸਤੀ ਸਾਈਡਾਂ ਨੇ ਇਹਦੀਆਂ।
ਹਾਂਜੀ। ਆ ਥੱਲੋਂ ਫਰਸ਼ ਜੀ?
ਹਾਂਜੀ, ਦਸ ਗੇਜ ਫਰਸ਼, ਦਸ ਗੇਜ ਲੱਗੀ ਹੈ।
ਫਰਸ਼ ਵੀ ਜਿਸਤੀ ਹੈ?
ਨਹੀਂ, ਫਰਸ਼ ਦੂਜੀ ਹੈ ਜੀ, ਜਿਹੜੀ ਆਮ ਹੁੰਦੀ ਹੈ।
ਠੀਕ ਹੈ ਜੀ। ਸਾਈਡਾਂ ਜਿਸਤੀ ਚ।
ਹਾਂਜੀ ਹਾਂਜੀ।
ਠੀਕ ਹੈ ਜੀ। ਸਾਈਡ ਤੇ ਡਾਲਾ ਖੁੱਲਦਾ ਇਹਦਾ ਵੀ। ਇਹਦੇ ਚਾਰੇ ਪਾਸੇ ਬੈੱਡ ਆ ਗਏ।
ਹਾਂ ਹਾਂਜੀ ਹਾਂਜੀ, ਇਹ ਸਾਰਾ ਬੰਦ ਹੈ, ਡਬਲ ਟਾਇਰ ਹੈ ਜੀ।
ਇਹ ਡਬਲ ਟਾਇਰਾਂ ਚ ਆ ਗਿਆ। ਇਹਦੇ ਵੀ ਜੈਕ ਦੀ ਗਾਰੰਟੀ ਹੈਗੀ ਹੈ ਜੀ?
ਹਾਂਜੀ ਹਾਂਜੀ, ਛੇ ਮਹੀਨੇ ਤਾਂ ਆਪਣੇ ਕੋਲ ਜਦੋਂ ਮਰਜ਼ੀ ਬਦਲ ਕੇ ਲੈ ਜਾਓ।
ਠੀਕ ਹੈ ਜੀ। ਮੱਸੀ ਕੱਟ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਗੇ ਆ ਵੀ ਆਪਣੀ ਨੇ ਜੀ?
ਤੇ ਇਹਦੀ ਕੀ ਕੀ ਡਿਮਾਂਡ ਰਹੂ ਜੀ ਆ ਟਰਾਲੇ ਦੀ ਵੱਡੇ ਦੀ?
ਇਹਦੀ ਜੀ ਇਹਦਾ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਮੰਗਦੇ ਆ, ਬਾਕੀ ਮੌਕੇ ਤੇ ਹੋ ਜਾਊਗਾ ਮਾਣ ਤਾਣ।
ਹੋ ਜੂ ਐਡਜਸਟਮੈਂਟ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਕੀ ਡਿਮਾਂਡ ਸੀ ਜੀ?
ਇਹਦੀ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਮੰਗਦੇ ਆ, ਬਾਕੀ ਮੌਕੇ ਤੇ ਹੋ ਜੂ ਬਾਈ, ਸਵਾ ਤੋਂ ਸਵਾ ਦੀ ਟਰਾਲੀ ਦੇ ਦਿਆਂਗੇ ਯਾਰ ਬਾਈ।
ਠੀਕ ਹੈ ਜੀ। ਤੇ ਇੱਥੇ ਲੁਕੋ ਕੇ ਰੱਖੀ ਹੋਈ ਹੈ ਪਾਈਪ।
ਹਾਂ, ਜਿੰਦਾ ਜਿੰਦਾ ਲੱਗਦਾ ਵਧੀਆ।
ਜਿੰਦਾ ਵੀ ਲੱਗਦਾ, ਫੀਚਰ ਫੁੱਲ ਪਾਏ ਹੋਏ ਆ। ਠੀਕ ਹੈ ਜੀ। ਟਰੈਲੀਆਂ ਵੀ ਮਿਲ ਜਾਂਦੀਆਂ, ਟਰਾਲੇ ਵੀ ਤੇ ਟਰੈਕਟਰ ਵੀ?
ਹਾਂਜੀ ਹਾਂਜੀ।
ਤੇ ਜੇ ਟਰਾਲੀ ਨਾਲ ਟਰਾਲੀ ਕਟਾਉਣੀ ਹੈ ਜੀ?
ਉਹ ਵੀ ਲੈ ਲੈਣੇ ਆ ਬਾਈ ਪੁਰਾਣੀ।
ਟਰਾਲੀ ਨਾਲ ਟਰਾਲੀ ਵੀ ਕੱਟ ਲਓ?
ਹਾਂ ਹਾਂ ਹਾਂ, ਲੈ ਲੈਣੇ।
ਠੀਕ ਹੈ ਜੀ। ਟਰਾਲੀ ਨਾਲ ਟਰਾਲੀ ਵੀ ਕੱਟੀ ਜਾਊ। ਤੇ ਮੰਡੀ ਤੋਂ ਬਿਨਾਂ ਟਰੈਕਟਰ ਕਿੱਥੇ ਖੜੇ ਹੁੰਦੇ ਜੀ?
ਮੰਡੀ ਤੋਂ ਬਣਾ ਬਾਈ ਪਿੰਡ ਮਿਲਣਗੇ ਆਪਣੇ, ਚਨਾਰਥਲ ਘਰੇ ਹੁੰਦੇ ਆ ਕੁਛ।
ਠੀਕ ਹੈ ਜੀ।
ਮਾਨਖਾਨੇ ਤੋਂ ਮੁੰਡੇ ਉਹਨਾਂ ਕੋਲ।
ਤੇ ਪਿੰਡ ਕਿਹੜਾ ਜੀ ਆਪਣਾ?
ਚਨਾਰਥਲ ਖਾਨਾ।
ਠੀਕ ਹੈ, ਕਿਹੜੀ ਸਾਈਡ ਰਹਿ ਜਾਂਦਾ ਜੀ?
ਇਹ ਮੌੜ ਮੰਡੀ ਤੋਂ ਬਾਰਾਂ ਕਿਲੋਮੀਟਰ ਦੂਰ ਹੈ, ਬਠਿੰਡੇ ਕੰਨੀ ਵਾਲੀ ਸਾਈਡ।
ਠੀਕ ਹੈ ਜੀ। ਤੇ ਨੰਬਰ ਦੱਸ ਦਿਓ ਜੀ ਆਪਣਾ ਕਿੰਨਾ ਹੈ?
ਚੁਰਾਨਵੇਂ ਛੇ ਤੇਤੀ ਬਾਈ ਛੇ ਚੌਂਤੀ।
ਹਾਂਜੀ। ਜੇ ਕਿਸੇ ਨੇ ਵਿੱਚ ਪੁਰਾਣਾ ਟਰੈਕਟਰ ਕਟਾ ਕੇ ਇੱਧਰੋਂ ਨਵਾਂ ਲੈਣਾ ਜੀ?
ਹਾਂ ਬਾਈ, ਉਹ- ਉਹ ਵੀ ਲੈ ਲੈਣੇ ਆ ਬਾਈ।
ਉਹ ਵੀ ਐਡਜਸਟਮੈਂਟ?
ਹਾਂਜੀ ਹਾਂਜੀ।
ਠੀਕ ਹੈ ਜੀ।
ਚੇਂਜ ਕਰ ਲੈਣੇ ਆਪਾਂ ਟਰੈਕਟਰ।
ਠੀਕ ਹੈ ਜੀ, ਐਕਸਚੇਂਜ ਆਫਰ ਹੈਗਾ ਬਾਈ ਕੋਲੇ। ਦੋਸਤੋ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।